ਉਹ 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 ਉਜਲਨ ਕਿਹਈ ਮਾਮਲਾ ਹੈ ਕਿਉਂ ਪੜਾਇਆ ਗਿਆ ਇਸ ਤਰ੍ਹਾਂ ਟ੍ਰੇਡਿੰਗ ਦੇ ਹੇਠ ਇੱਕ ਜਿਹੜਾ ਹੈਗਾ YouTube ਪਰ ਰੌਜਰ ਸੱਧੋ ਦੇ ਉੱਪਰ ਜਿਹੜਾ ਹੈਗਾ ਲਾਸਟ ਮੰਥ ਇੱਕ ਅਟੈਕ ਹੋਇਆ ਸੀ ਉਹਦੇ ਘਰ ਦੇ ਉੱਪਰ ਗਰਨੇਡਾ ਹਮਲਾ ਹੋਇਆ ਜੋ ਰਾਏਪੁਰ ਉਰ ਸੂਲਪੁਰ ਰਹਿਣ ਦਾ ਰਹਿਣ ਵਾਲਾ ਸੀ ਤਾਂ ਜਿਹੜਾ ਉਸ ਮੁਕਦਮਾ ਜਿਹੜਾ 57 ਨੰਬਰ ਐਫ ਆਈ ਆਰ ਦਰਜ ਹੋਈ ਸੀ ਉਹਦੇ ਮੁਕਦਮਾ ਦੀ ਤਫ਼ਤੀਸ਼ ਦੇ ਵਿੱਚ ਜਿਹੜੇ ਹੁਣ ਤੱਕ ਅਸੀਂ 9 ਜਿਹੜੇ ਅਕਿਊਜ਼ਡ ਹੈਗੇ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਡਿਊਰਿੰਗ ਦਾ ਕੋਰਸ ਆਫ ਇਨਵੈਸਟੀਗੇਸ਼ਨ ਇਹ ਸਾਡੇ ਕੋਲ ਐਵਿਡੈਂਸ ਆਈ ਸੀ ਕਿ ਫੈਕਟ ਚ ਆਏ ਕਿ ਜਿਹੜਾ ਸੁਖਚਰਨ ਸਿੰਘ ਨਾਮ ਦਾ ਇੱਕ ਆਰਮੀ ਪਰਸਨਲ ਹੈਗਾ ਜਿਹੜਾ ਜੇ ਦੀ ਜੰਮੂ ਕਸ਼ਮੀਰ ਦੇ ਵਿੱਚ ਜਿਹੜੀ ਡਿਊਟੀ ਹੈਗੀ ਹੈ ਇਹ 3 ਸਿੱਖ ਲਾਈਟਨ ਇੰਫੈਂਟਰੀ ਦਾ ਜਵਾਨ ਸੀ ਤਾਂ ਇਸ ਨੇ ਹਰਦੀਪ ਕੰਬੋਜ ਜਿਹੜਾ ਰੌਜਰ ਸੰਧੂ ਵਾਲੇ ਕੇਸ ਦੇ ਵਿੱਚ ਮੇਨ ਜਿਹੜਾ ਯੂਟਿਊਬਰ ਦੇ ਘਰ ਦੇ ਉੱਪਰ ਗਰਨੇਡ اٹੈਕ ਹੁੰਦਾ ਉਹਦੇ ਵਿੱਚ ਜਿਹੜਾ ਹਰਦੀਪ ਕੰਬੋਜ ਸੀ ਉਸ ਨੂੰ ਇਹਨੇ ਗਰਨੇਟ ਕਿਸ ਤਰੀਕੇ ਨਾਲ অপারেਟ ਹੁੰਦਾ ਕਿ ਜੋ ਕਿਸ ਤਰੀਕੇ ਨਾਲ ਉਹਨੂੰ ਚਲਾਇਆ ਜਾ ਸਕਦਾ ਕਿਵੇਂ ਪਿੰਨ ਨਿਕ ਉਹਦੀ ਕੱਢੀ ਜਾ ਸਕਦੀ ਹੈ ਤਾਂ ਇੰਸਟਾਗ੍ਰਾਮ ਦੇ ਉੱਪਰ ਇਸਨੇ ਜਿਹੜੀ ਆ ਉਹਨੂੰ ਵੀਡੀਓ ਕਾਲ ਕਰਕੇ ਇਹਦੀ ਜਾਣਕਾਰੀ ਜਿਹੜੀ ਹੈ ਟ੍ਰੇਨਿੰਗ ਦਿੱਤੀ ਸੀ ਇਹ ਫੈਕਟ ਸਾਹਮਣੇ ਆਉਣ ਦੇ ਉੱਪਰ ਜਿਹੜਾ ਸੁਖਚਰਨ ਸਿੰਘ ਨੂੰ ਅਸੀਂ ਮੁਕੱਦਮੇ ਦੇ ਵਿੱਚ ਨਾਮਿਨੇਟ ਕੀਤਾ ਸੀ ਮੁਕੱਦਮੇ ਦੇ ਵਿੱਚ ਨਾਮਿਨੇਟ ਕਰਨ ਤੋਂ ਬਾਅਦ ਇੱਥੇ ਜਿਹੜੇ ਆ ਕਿ ਅਸੀਂ ਸਾਰੀ ਐਵੀਡੈਂਸ ਪੁਕਤਾ ਜਿਹੜੀ ਐਵੀਡੈਂਸ ਹੈ ਕਿਸੇ ਮਾਨਜੋ ਕੁਆਰੈਸਟ ਜਿਹੜੇ ਨੇ ਜਾਰੀ ਦਾ ਵਾਰੰਟ ਆਫ ਜਿਹੜੇ ਅਰੈਸਟ ਹੈਗੇ ਸੀ ਉਹਨਾਂ ਨੂੰ ਐਗਜ਼ੀਕਿਊਟ ਕਰਦੇ ਹੋਏ ਅਸੀਂ ਇਹਨੂੰ 14 ਤਰੀਕ ਨੂੰ ਜਿਹੜਾ ਹੈਗਾ ਜੰਮੂ ਕਸ਼ਮੀਰ ਤੋਂ ਜਿਹੜੀ ਇਹਦੀ ਬਟਾਲੀਅਨ ਹੈਗੀ ਸੀ ਉੱਥੋਂ ਜਾ ਕੇ ਦਾ ਜਿਹੜਾ ਸੀ ਇਹਦੇ ਸੀਨੀਅਰ ਅਫੀਸਰਸ ਨੂੰ ਇਨਫੋਰਮ ਕਰਕੇ ਰਿਕੁਐਸਟ ਕਰਕੇ ਰਿਟਰਨ ਦੇ ਵਿੱਚ ਜਿਹੜਾ ਇਹਨਾਂ ਨੂੰ ਰਿਕੁਐਸਟ ਸਬਮਿਟ ਕੀਤੀ ਜਿਨ੍ਹਾਂ ਨੇ ਇਹਦੀ ਜਿਹੜੀ ਹੈਂਡ ਓਵਰ ਕਰਨਾ ਲਾ ਕੀਤਾ ਤੇ ਜਿਹੜਾ ਹੈਗਾ ਉਹ ਜਿਹੜਾ ਪ੍ਰੋਸੀਜਰ ਦੇ ਤਹਿਤ ਜਿਹੜੀ ਹੈਗੀ ਇਹਦੀ ਅਰੈਸਟ ਪਾਈ ਗਈ ਐਂਡ ਇਹਨੂੰ ਮਾਨ ਜੋ ਕੋਰਟ 'ਚ ਪੇਸ਼ ਕਰਕੇ ਜਿਹੜਾ ਹੁਣ 5 ਦਿਨ ਦੀ ਪੁਲਿਸ ਰਿਮਾਂਡ ਦੇ ਉੱਪਰ ਸਾਡੇ ਕੋਲ ਹੈ ਜਿਹੜੀ ਇੰਟੈਕਟ ਵਿੱਚ ਕਿਦਾਇਆ ਹਰਦੀਪ ਕੰਬੋਲ ਦੇ ਤੇ ਆ ਜਿਹੜੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਪਾਇਆ ਗਿਆ ਕਿ YouTube ਦੇ ਉੱਪਰ ਜਿਹੜੀ ਜਾਂ ਜਿਹੜੀ Instagram ਦੇ ਉੱਪਰ ਜਿਹੜੇ ਸੋਸ਼ਲ ਮੀਡੀਆ ਦੇ ਜ਼ਰੀਏ ਇਹਨਾਂ ਦੇ ਸੰਪਰਕ ਦੇ ਵਿੱਚ ਆਇਆ ਸੀ ਤਾਂ ਉਸ ਤੋਂ ਬਾਅਦ ਇਹਦੀ ਜਿਹੜੀ ਉਹਨਾਂ ਨਾਲ ਜਿਹੜੇ ਅਕਿਊਜ਼ਡ ਹੈਗੇ ਸੀ ਉਹਨਾਂ ਨਾਲ ਚੈਟ ਹੋਣੀ ਸ਼ੁਰੂ ਹੋ ਗਈ ਜਿਹੜਾ ਹਰਦੀਪ ਕੰਬੋਲ ਸੀ ਇਸ ਤਰੀਕੇ ਨਾਲ ਇਹਨਾਂ ਦੇ ਸੰਪਰਕ ਚ ਆ ਕੇ ਅੱਗੇ ਨੇ ਫਿਰ ਗੱਲਬਾਤ ਵੀ ਸ਼ੁਰੂ ਕਰ ਦਿੱਤੀ ਸੀ ਸਿਰਫ ਫੌਜੀ ਦਾ ਡਾਇਰੈਕਟ ਲਿੰਕ ਆਇਆ ਕਿ ਜਿਸ਼ਾਨ ਜਾਂ ਭੱਜੇ ਦਾ ਕੋਈ ਰੋਲ ਹੈਗਾ ਉਹਨਾਂ ਨੇ ਟੱਚ ਨਾ ਕਰਾਇਆ ਉਹ ਆਪਣੇ ਵਿੱਚ ਅ ਨਹੀਂ ਜਿਹੜਾ ਜਿਸ਼ਾਨ ਭੱਟੀ ਜਾਂ ਜਿਹੜੇ ਹੈਗੇ ਉਹਨਾਂ ਦਾ ਜਿਹੜਾ ਨਹੀਂ ਆਇਆ ਜਿਸ਼ਾਨ ਅਕਟਰ ਉਹਨਾਂ ਦੇ ਨਾਲ ਇਹਦਾ ਟੱਚ ਨਹੀਂ ਆਇਆ ਸੀ ਇਹਦਾ ਹਰਦੇਵ ਕੰਬੋਜ਼ ਦੇ ਨਾਲ ਜਿਹੜਾ ਟੱਚ ਆਇਆ ਸਿੱਧਾ ਡਾਇਰੈਕਟਰੀ ਨੂੰ ਟੱਚ ਡਾਇਰੈਕਟਲੀ ਉਸਨੂੰ ਨਾਲ ਜਿਹੜਾ ਹੈਗਾ ਇਹਦੇ ਤੇ ਟੱਚ ਆਇਆ ਇਹਨੇ ਖਾਸ ਤੌਰ ਤੇ ਟ੍ਰੇਨਿੰਗ ਮੰਗੀ ਸੀ ਕਿ ਉਹ ਬੰਦੇ ਨੇ ਆਫਰ ਨੂੰ ਕਿਹਾ ਸੀ ਸੈਂਬਲ ਹੋ ਗਈ ਆ ਜਿਹੜੀ ਜਿਹੜੀ ਇਨਵੈਸਟੀਗੇਸ਼ਨ ਤਹੇ ਆਇਆ ਕਿ ਜਦੋਂ ਇਹਨਾਂ ਦੀ ਗੱਲਬਾਤ ਹੁੰਦੀ ਸੀ ਤਾਂ ਜਿਹੜਾ ਹਰਦੇਖ ਮੋਹਜਾ ਉਸਨੇ ਇਹਨੂੰ ਇੱਕ ਗ੍ਰਨੇਟ ਦੀ ਜਿਹੜੀ ਹੈਗੀ ਸ਼ੋ ਕੀਤਾ ਸੀ ਇੱਕ ਸ਼ੋ ਕੀਤੀ ਤੇ ਦੂਸਰਾ ਜਿਹੜਾ ਇੱਕ ਦਿਖਾਇਆ ਕਿ ਕਿਸ ਤਰੀਕੇ ਨਾਲ ਚੱਲਦਾ ਤਾਂ ਇਹ ਸੁਨੇ ਅੱਗੇ ਜਿਹੜੀ ਹੈਗੀ ਆਪਣੇ ਵੱਲੋਂ ਉਸਨੂੰ ਚਲਾ ਕੇ ਕਿਸ ਤਰੀਕੇ ਨਾਲ ਚੱਲਦਾ ਉਹ ਵੀਡੀਓ ਇਹਦੇ ਨਾਲ ਸ਼ੇਅਰ ਕੀਤੀ ਜਿਹੜੀ ਹੈਗੀ ਵੀਡੀਓ ਦੇ ਜ਼ਰੀਏ ਵੀਡੀਓ ਕਾਲ ਦੇ ਜ਼ਰੀਏ ਗੱਲਬਾਤ ਕੀਤੀ ਇਹ ਸਭ ਵੀ ਕੋਈ ਲੋਕ ਵਿੱਚ ਸ਼ਾਮਲ ਹੋਣਗੇ ਹਾਲੇ ਦੇ ਵਿੱਚ ਜਿਹੜੀ ਹੈਗੀ ਨੌ ਜਣੇ ਅਸੀਂ ਅਰੈਸਟ ਕੀਤੇ ਨੇ ਬਾਕੀ ਜਿਹੜੇ ਜਿਹੜੇ ਟੋਟਲ ਇਹਦੇ 18 ਕਯੂਜ਼ ਹੈਗੇ ਨੇ ਅਸੀਂ ਉਹਨਾਂ ਦੇ ਜਿਹੜੇ ਕੁਝ ਬਾਹਰ ਬੈਠੇ ਹੈਗੇ ਨੇ ਬਾਕੀ ਜਿਹਦਾ ਜਿਹਦਾ ਵੀ ਰੋਲ ਹੈਗਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤਾਂ ਕਰ ਕਿਸੇ ਦਾ ਵੀ ਕੋਈ ਹੋਰ ਰੋਲ ਸਾਹਮਣੇ ਆਦਾ ਤਾਂ ਡੈਫੀਨਿਟਲੀ ਅਸੀਂ ਅਕੋਰਡਿੰਗ ਟੂ ਜਿਹੜੀ ਸਾਡੇ ਪ੍ਰੋਸੀਜਰ ਹੈ ਅੱਗੇ ਪ੍ਰੋਸੀਡ ਕਰਾਂਗੇ ਇਸ ਹਾਲ 18 ਹੁੰਦੇ ਇਹਦੇ ਨਾਮ ਦਿੱਤੇ ਨੇ ਇਸ ਮਕਦਮੇ ਦੇ ਵਿੱਚ ਹੁਣ ਤੱਕ 18 ਮਕਦਮੇ ਨੇ ਮੇਰੀ ਕੋਸ਼ਿਸ਼ ਇਹ ਹੈ ਕਿ ਨੌ ਗ੍ਰੈਫਟਰਾਂ ਨੂੰ ਚੁੱਕ ਕੇ ਨੇ ਬਾਕੀ ਅਸੀਂ ਉਹਨਾਂ ਦੇ ਵਰਕ ਕਰ ਰਹੇ ਹਾਂ ਥੈਂਕ ਯੂ